ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਸੁਣਾਓ, ਸਭ ਠੀਕ ਠਾਕ ਜੀ? ਉਮੀਦ ਕਰਦੇ ਹਾਂ ਸਭ ਠੀਕ ਹੋਣਗੇ। ਤੇ ਅੱਜ ਦੇ ਵਲੌਗ ਦੇ ਨਾਲ ਆਪਾਂ ਜੁੜਦੇ ਹਾਂ। ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਪਹਿਲਾ ਪ੍ਰਕਾਸ਼ ਪੁਰਬ, ਜੋ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਮਨਾਇਆ ਜਾ ਰਿਹਾ ਹੈ। ਤੇ ਆਪਣੇ ਨਗਰ ਦੇ ਵਿੱਚ ਵੀ ਸੰਗਤਾਂ ਬੜੇ ਉਤਸ਼ਾਹ ਦੇ ਨਾਲ ਮਨਾਉਣ ਲੱਗੀਆਂ ਨੇ। ਸੰਗਤਾਂ ਪ੍ਰਸ਼ਾਦਾ ਪਾਣੀ ਤਿਆਰ ਕਰ ਰਹੀਆਂ ਸਾਰੀਆਂ ਸੰਗਤਾਂ, ਤੇ ਨਾਲ ਸੁਖਮਨੀ ਸਾਹਿਬ ਦੇ ਪਾਠ ਚੱਲ ਰਹੇ ਨੇ, ਉਪਰੰਤ ਇਲਾਹੀ ਬਾਣੀ ਦੇ ਕੀਰਤਨ ਹੋਣਗੇ। ਜੁੜੇ ਰਹੋ ਵਲੌਗ ਦੇ ਨਾਲ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਇਹ ਸ਼ੋਨੀ ਸਾਡਾ ਵੇਖੋ ਬੈਠਾ, ਚੁੰਨੀ ਸਿਰ ਤੇ ਲਈ ਆ। ਤੇ ਉਹ ਖਲਾਰਾ ਪਾਤਾ, ਇਕੱਠਾ ਕਰਕੇ ਲਿਆ ਪੁੱਤ, ਏਦਾਂ ਥੋੜੀ ਕਰੀ ਹੁੰਦਾ ਵਾ। ਚੁੱਕੋ ਸਾਰਾ। ਤੇ ਇਧਰ ਭਾਈ ਗੁਰਵਿੰਦਰ ਸਿੰਘ ਹੁਣੀ ਪਹੁੰਚ ਗਏ ਆ ਤੇ ਇਧਰ ਤੇਜਪਾਲ ਸਿੰਘ ਹੁਣੀ।
ਜਨ ਕੇ ਸਦ ਕਾਮ। ਬੋਲੋ ਜਸ ਜਿਹਬਾ ਦਿਨ ਰਾਤ, ਪ੍ਰਭ ਆਪਣੇ ਜਨ ਕੀਨੀ ਦਾਤ। ਕਰੇ ਭਗਤ ਆਤਮ ਕੇ ਚਾਏ, ਪ੍ਰਭ ਆਪਣੇ ਸੋ ਰਹੈ ਸਮਾਏ। ਜੋ ਹੋਆ ਹੋਵਤ ਸੋ ਜਾਣੈ, ਪ੍ਰਭ ਆਪਣੇ ਕਾ ਹੁਕਮ ਪਛਾਨੈ। ਤਿਸ ਕੀ ਮਹਿਮਾ ਕੌਣ ਬਖਾਨੋ, ਤਿਸ ਕਾ ਗੁਣ ਕਹਿ ਪੂਰੇ। ਮਨ ਮੇਰੇ ਤਿਨ ਕੀ ਓਟ ਲੇ, ਮਨ ਤਨ ਆਪਣਾ ਤਿਨ ਜਨ ਦੇ। ਜਿਨ ਜਨ ਆਪਣਾ ਪ੍ਰਭੂ ਪਛਾਤਾ, ਸੋ ਜਨ ਸਰਬ ਥੋਕ ਕਾ ਦਾਤਾ। ਤਿਸ ਕੀ ਸਰਨ ਸਰਬ ਸੁਖ ਪਾਵੈ, ਤਿਸ ਕੇ ਦਰ ਸਭ ਪਾਪ ਮਿਟਾਵੈ। ਅਵਰ ਸਿਆਣਪ ਸਗਲੀ ਛਾਡ, ਤਿਸ ਜਨ ਕੀ ਤੂੰ ਸੇਵਾ ਲਾਗ। ਆਵਨ ਜਾਣ ਨ ਹੋਵੀ ਤੇਰਾ, ਨਾਨਕ ਤਿਸ ਜਨ ਕੇ ਪੂਜੋ ਸਦ
ਸਤਿ ਪੁਰਖ ਜਿਨ ਜਾਣਿਆ, ਸਤਿਗੁਰ ਤਿਸ ਕਾ ਨਾਮ। ਤਿਸ ਕੇ ਸੰਗ ਸਿੱਖ ਉਧਰੇ, ਨਾਨਕ ਹਰ ਗੁਣ ਗਾਓ। ਅਸ਼ਟਪਦੀ। ਸਤਿਗੁਰ ਸਿੱਖੀ ਦਿਹਾੜੇ, ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ ਦੇ। ਸਤਿਗੁਰ ਸਿੱਖ ਕਾ ਹਲਤ ਪਲਤ ਸਵਾਰੈ, ਨਾਨਕ ਸਤਿਗੁਰ ਸਿੱਖ ਕੋ ਜੀ ਨਾਲ ਸਮਾਰੈ। ਗੁਰ ਕੈ ਗ੍ਰਹਿ ਸੇਵਕ ਜੋ ਰਹੈ, ਗੁਰ ਕੀ ਆਗਿਆ ਮਨ ਮੈਂ ਸਹੈ। ਆਪਸ ਕੋ ਕਰ ਕਛੁ ਨ ਜਨਾਵੈ, ਲੋਕੀ ਕਾਰਜ ਰਾਸ। ਸੇਵਾ ਕਰਤ ਹੋਏ ਨਹਿ ਕਾਮੀ, ਤਿਸ ਕੋ ਹੋਤ ਪਰਾਪਤ ਸੁਆਮੀ। ਆਪਣੀ ਕਿਰਪਾ ਤਿਸ ਆਪ ਕਰੇ, ਨਾਨਕ ਸੋ ਸੇਵਕ ਗੁਰ ਕੀ ਮਤ ਲੇ। ਬੀਸ ਬਿਸਵੇ ਗੁਰ ਕਾ ਮਨ ਮਾਨੈ, ਸੋ ਸੇਵਕ ਪਰਮੇਸ਼ਰ ਕੀ ਗਤ ਜਾਣੈ। ਸੋ ਸਤਿਗੁਰ ਜਿਸ ਹਿਰਦੈ ਹਰ ਨਾਉ, ਅਨੇਕ ਵਾਰ ਗੁਰ ਕੋ ਬਲ ਜਾਉ। ਸਰਗੁਣ ਨਿਰਗੁਣ ਨਿਰੰਕਾਰ, ਸਮਾਧੀ ਆਪ, ਆਪਨ ਕੀਆ ਆਪਣੀ ਜਾਪ।
ਸਭ ਤੋਂ ਪਹਿਲੀ ਗੱਲ ਤੇ ਉਹਨਾਂ ਦਾ ਜਿਹੜਾ ਦਿਮਾਗ ਹੈ, ਸੁਰਤ ਹੈ, ਉਹ ਉਸ ਪਾਠ ਵੱਲੇ ਜੁੜੀ ਰਹੇਗੀ ਕਿ ਪਾਠੀ ਸਿੰਘ ਪਾਠ ਕਰ ਰਿਹਾ, ਬੜਾ ਸੋਹਣਾ ਕਰ ਰਿਹਾ ਹੈ। ਕਿਉਂਕਿ ਜੇ ਪਾਠ ਬਾਰੇ ਸਮਝ ਹੈ ਤੇ ਉਹ ਸਮਝ ਰੱਖੇਗਾ, ਜੇ ਨਹੀਂ ਸਮਝ ਤੇ ਉਹ ਆਖੇਗਾ ਜੋ ਪਾਠੀ ਸਿੰਘ ਪੜ੍ਹੀ ਜਾ ਰਿਹਾ ਹੈ। ਇੱਕ ਆਵਾਜ਼ ਹੁੰਦੀ ਸੁਰੀਲੀ, ਇੱਕ ਪਾਠ ਸ਼ੁੱਧ ਕਰਨਾ ਹੁੰਦਾ। ਕਈ ਵਾਰੀ ਸਾਡੀ ਭਾਵਨਾ ਐਸੀ ਹੁੰਦੀ ਹੈ ਕਿ ਅਸੀਂ ਕਿਤੇ ਫਲਾਣੇ ਦੀ ਆਵਾਜ਼ ਬੜੀ ਹੈ, ਫਲਾਣੇ ਬੰਦੇ ਦੀ ਆਵਾਜ਼ ਬਹੁਤ ਸੋਹਣੀ ਹੈ, ਜਦੋਂ ਪਾਠ ਕਰਦਾ ਬੜਾ ਸੋਹਣਾ ਲੱਗਦਾ, ਪਰ ਕਦੀ ਇਹ ਨਹੀਂ ਕਦੀ ਕਿਹਾ ਕਿ ਹਾਂ, ਉਹ ਪਾਠ ਗੁਰਬਾਣੀ ਬੜੀ ਸ਼ੁੱਧ ਪੜ੍ਹਦਾ, ਆਵਾਜ਼ ਵੀ ਸੁਰੀਲੀ ਹੈ ਪਰ ਬਾਣੀ ਸ਼ੁੱਧ ਪੜ੍ਹਦਾ। ਤੇ ਗੁਰਮੁਖੋ, ਇਹ ਗੁਰੂ ਦੇ ਸਿੱਖ ਦੀ ਨਿਸ਼ਾਨੀ ਹੈ ਕਿ ਉਹਦਾ ਧਿਆਨ ਜਿਹੜਾ, ਸੁਰਤ ਜਿਹੜੀ ਸਦਾ ਹੀ ਕਿਤੇ ਵੀ ਪਾਠ ਚੱਲਦਾ ਹੋਵੇ ਤੇ ਉਹਦਾ ਜਿਹੜਾ ਮਨ ਹੈ ਸਦਾ ਹੀ ਉਹ ਕੋਹਾਂ ਦੂਰਾਂ ਤੋਂ ਵੀ ਉੱਥੇ ਉਹ ਸੰਗਤ ਦੇ ਵਿੱਚ ਪਹੁੰਚ ਜਾਂਦਾ। ਤੇ ਸਤਿਗੁਰ ਕਹਿੰਦੇ ਕਿਰਪਾ ਕਰਦੇ ਨੇ ਸਚਿਆਰ।